ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਗੱਲ ਕਰਦੇ ਹਾਂ ਅੱਜ ਯਾਨੀ ਕਿ ਸਤਾਰਾਂ ਤਰੀਕ ਦੇ ਮੌਸਮ ਦੇ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਕਿਹੋ ਜਿਹਾ ਮੌਸਮ ਰਹੂਗਾ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਦੋਸਤੋ, ਮਾਫੀ ਚਾਹੁੰਦੇ ਕਿ ਰਾਤ ਦੀ ਵੀਡੀਓ ਦੇ ਵਿੱਚ ਆਵਾਜ਼ ਆ ਜਿਹੜੀ ਉਹ ਨਹੀਂ ਪਹੁੰਚੀ ਤੁਹਾਡੇ ਤੱਕ, ਕਿਉਂਕਿ ਆਵਾਜ਼ ਦੇ ਵਿੱਚ ਉਹ ਕਈ ਵਾਰੀ ਫੋਨ ਦੀ ਸੈਟਿੰਗ ਹੈ, ਉਹਦੇ ਵਿੱਚ ਕੋਈ ਖਰਾਬੀ ਆਉਣ ਦੇ ਕਾਰਨ ਉਹ ਆਵਾਜ਼ ਨਹੀਂ ਆ ਸਕੀ ਅਤੇ ਵੀਡੀਓ ਤੁਹਾਡੇ ਤੱਕ ਸ਼ੇਅਰ ਕਰ ਦਿੱਤੀ ਸੀ। ਜੋ ਉਹ ਅਪਡੇਟ ਸੀ ਬਾਈ ਤਰੀਕ ਤੱਕ ਦੀ, ਕਿ ਬਾਈ ਤਰੀਕ ਤੱਕ ਮੌਸਮ ਬਿਲਕੁਲ ਸਾਫ਼ ਅਤੇ ਖੁਸ਼ਕ ਦਿਖਾਇਆ ਗਿਆ, ਜੋ ਉਸ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਅਫੀਸ਼ੀਅਲ ਸਾਈਟ ਦੇ ਵਿੱਚ ਜੋ ਅਪਡੇਟ ਹੈ। ਅਤੇ ਅੱਜ ਦੀ ਗੱਲ ਕਰਾਂਗੇ ਸਤਾਰਾਂ ਤਰੀਕ ਦੇ ਵੀ ਮੌਸਮ ਦੀ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਸਮੇਂ ਦੇਖ ਸਕਦੇ ਹੋ ਪੰਜਾਬ ਦਾ ਮੌਸਮ ਜਿਹੜਾ ਬਿਲਕੁਲ ਸਾਫ਼ ਅਤੇ ਖੁਸ਼ਕ ਦਿਖਾਇਆ ਗਿਆ, ਕਿਸੇ ਵੀ ਇਲਾਕੇ ਦੇ ਵਿੱਚ ਕੋਈ ਬੱਦਲਵਾਈ ਨਹੀਂ ਦਿਖਾਈ ਗਈ। ਅਤੇ ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਹਰਿਆਣੇ ਦਾ ਮੌਸਮ ਜਿਹੜਾ ਬਿਲਕੁਲ ਸਾਫ਼ ਦਿਖਾਇਆ ਗਿਆ ਅਤੇ ਰਾਜਸਥਾਨ ਦੇ ਵਿੱਚ ਥੋੜ੍ਹੇ ਥੋੜ੍ਹੇ ਬੱਦਲ ਜ਼ਰੂਰ ਦਿਖਾਏ ਗਏ ਨੇ। ਇਹ ਅਪਡੇਟ ਤੁਸੀਂ ਦੇਖ ਸਕਦੇ ਹੋ, ਇਸ ਸਮੇਂ ਰਾਜਸਥਾਨ ਦੇ ਵਿੱਚ ਥੋੜ੍ਹੇ ਥੋੜ੍ਹੇ ਬੱਦਲ ਦਿਖਾਏ ਗਏ ਨੇ, ਕਿਤੇ ਕਿਤੇ ਹਲਕੇ ਹਲਕੇ। ਅਤੇ ਇੱਧਰੋਂ ਲਹਿੰਦੇ ਵਾਲੇ ਸਾਈਡ ਦੇ ਵਿੱਚੋਂ ਇਹ ਸਿਸਟਮ ਜੀ ਆ ਰਹੀ ਹੈ ਹਲਕੀ ਜਿਹੜੀ, ਇਹ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਇਹਨਾਂ ਦੱਖਣੀ ਇਲਾਕੇ ਨੂੰ ਥੋੜ੍ਹੀ ਪ੍ਰਭਾਵਿਤ ਕਰੂਗੀ। ਹੋ ਸਕਦਾ ਅਠਾਰਾਂ ਉੱਨੀ ਤਰੀਕ ਤੱਕ ਇਹ ਉੱਪਰ ਦੀ ਇਸ ਤਰ੍ਹਾਂ ਗੁਜ਼ਰੇ, ਕਿਉਂਕਿ ਇਹ ਇਸ ਤਰ੍ਹਾਂ ਮੂਵ ਕਰ ਰਹੀ ਹੈ। ਦੇਖੋ ਇੱਥੇ ਹੈ, ਕੋਈ ਜ਼ਿਆਦਾ ਵੱਡੀ ਨਹੀਂ ਹੈਗੀ, ਹਲਕੀ ਜਿਹੜਾ ਸਿਸਟਮ ਬਣਿਆ ਹੋਇਆ ਇਹ। ਅਤੇ ਬਾਕੀ ਦੋਸਤੋ, ਜੋ ਹਵਾਵਾਂ ਨੇ ਉਹ ਉੱਤਰ ਪੱਛਮੀ ਚੱਲ ਪਈਆਂ ਨੇ ਅਤੇ ਉੱਤਰ ਪੱਛਮੀ ਹਵਾਵਾਂ ਦੇ ਨਾਲ ਜਿਹੜੀ ਆਪਾਂ ਨੂੰ ਥੋੜ੍ਹੀ ਸਵੇਰੇ ਸ਼ਾਮ ਠੰਡ ਆ ਜਿਹੜੀ ਉਹ ਮਹਿਸੂਸ ਹੋ ਰਹੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਰਫ਼ਬਾਰੀ ਵੀ ਹੋਈ ਹੈ ਪਹਾੜੀ ਇਲਾਕਿਆਂ ਦੇ ਵਿੱਚ ਅਤੇ ਕੁਝ ਖੇਤਰਾਂ ਦੇ ਵਿੱਚ ਥੋੜ੍ਹੀ ਬਹੁਤ ਹਲਕੀ ਫੁਲਕੀ ਗੜੇਮਾਰੀ ਵੀ ਜਿਹੜੀ ਇਸ ਸਿਸਟਮ ਦੇ ਨਾਲ, ਜਿਹੜਾ ਲੰਘਿਆ ਸਿਸਟਮ ਉਸ ਦੇ ਨਾਲ ਹੋਈ ਹੈ ਕਿਤੇ ਨਾ ਮਾਤਰ ਦੇ ਰੂਪ ਵਿੱਚ। ਅਤੇ ਬਾਕੀ ਪਹਾੜੀ ਇਲਾਕਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਵੀ ਬਰਫ਼ਬਾਰੀ ਜਿਹੜੀ ਥੋੜ੍ਹੀ ਥੋੜ੍ਹੀ ਬਣੀ ਹੋਈ ਹੈ। ਅਤੇ ਮੈਦਾਨੀ ਖੇਤਰਾਂ ਦੇ ਨਾਲ ਲੱਗਦੇ ਇਲਾਕੇ ਨੇ ਜਿਹੜੇ ਇਹ ਹਿਮਾਚਲ ਦੇ, ਜੰਮੂ ਦੇ, ਇਹ ਫਿਲਹਾਲ ਠੀਕ ਠਾਕ ਨੇ, ਖੁਸ਼ਕ ਅਤੇ ਸਾਫ਼ ਬਣ ਚੁੱਕੇ ਨੇ। ਅਤੇ ਜਿਹੜੀਆਂ ਹਵਾਵਾਂ ਆਉਂਦੀਆਂ ਨੇ ਉਹ ਇਸ ਤਰ੍ਹਾਂ ਆਉਂਦੀਆਂ ਨੇ, ਇਸ ਕਰਕੇ ਠੰਡੀਆਂ ਹਵਾਵਾਂ ਆਉਂਦੀਆਂ ਨੇ ਅਤੇ ਇਹ ਜਿਨ੍ਹਾਂ ਦੇ ਨਾਲ ਤਾਪਮਾਨਾਂ ਦੇ ਵਿੱਚ ਥੋੜ੍ਹੀ ਜਿਹੀ ਸਵੇਰੇ ਸ਼ਾਮ ਦੇ ਸਮੇਂ ਜਿਹੜੀ ਕ ਗਿਰਾਵਟ ਹੁੰਦੀ ਹੈ ਇੱਕ ਦੋ ਡਿਗਰੀ ਦਿਨ ਦੇ ਤਾਪਮਾਨਾਂ ਨਾਲੋਂ। ਦਿਨ ਦੇ ਤਾਪਮਾਨਾਂ ਦੀ ਗੱਲ ਕਰੀਏ ਤਾਂ ਬੱਤੀ ਤੇਤੀ ਡਿਗਰੀ ਦੇ ਕਰੀਬ ਜਿਹੜੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਗਰਮੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਅਤੇ ਪ੍ਰੀ ਮਾਨਸੂਨ ਦਾ ਸੀਜ਼ਨ ਵੀ ਜਿਹੜਾ ਉਹ ਸ਼ੁਰੂ ਹੋ ਚੁੱਕਿਆ। ਅਤੇ ਰਾਤਾਂ ਦੇ ਤਾਪਮਾਨ ਨੇ ਜਿਹੜੇ ਉਹ ਚੌਦਾਂ ਪੰਦਰਾਂ ਡਿਗਰੀ ਜਾਂ ਤੇਰ੍ਹਾਂ ਡਿਗਰੀ ਦੇ ਵੱਖ ਵੱਖ ਖੇਤਰਾਂ ਦੇ ਵਿੱਚ ਦਰਜ ਕੀਤੇ ਜਾ ਰਹੇ ਨੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਜਿਹੜੇ ਵਧਣੇ ਸ਼ੁਰੂ ਹੋ ਜਾਣਗੇ, ਸਤਾਰਾਂ ਅਠਾਰਾਂ ਤੋਂ ਪਲੱਸ ਜਿਹੜੇ ਆਪਾਂ ਨੂੰ ਦਰਜ ਕੀਤੇ ਜਾਣਗੇ। ਹੋਰ ਕੋਈ ਅਪਡੇਟ ਆਊਗੀ? ਫਿਲਹਾਲ ਇਹੀ ਅਪਡੇਟ ਆ ਦੋਸਤੋ। ਕੋਈ ਅਪਡੇਟ ਆਊਗੀ ਨਵੀਂ ਤਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਵੀਡੀਓ ਬਣਾ ਕੇ ਜਾਂ ਲਾਈਵ ਹੋ ਕੇ ਸਾਂਝੀ ਕਰ ਦੇਵਾਂਗੇ।
ਤੁਸੀਂ ਵੱਧ ਤੋਂ ਵੱਧ ਸਪੋਰਟ ਕਰ ਰਹੇ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜਿੰਨੇ ਵੀ ਦੋਸਤ ਮਿੱਤਰ ਸਾਡੇ ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਧੰਨਵਾਦ। ਦੋਸਤੋ, ਸਪੋਰਟ ਕਰਦੇ ਰਹੋ, ਵੀਡੀਓ ਨੂੰ ਸ਼ੇਅਰ ਕਰਕੇ ਸਾਨੂੰ ਸਪੋਰਟ ਕਰਦੇ ਰਹੋ ਅਤੇ ਜਿੰਨੇ ਵੀ ਦੋਸਤ ਮਿੱਤਰ ਕਮੈਂਟ ਕਰਦੇ ਨੇ, ਉਹਨਾਂ ਦਾ ਵੀ ਧੰਨਵਾਦ ਆ ਕਿ ਉਹ ਸਾਨੂੰ ਸਪੋਰਟ ਕਰਦੇ ਨੇ, ਸਾਨੂੰ ਦੱਸਦੇ ਨੇ ਕਿ ਤੁਹਾਡੀ ਦਿੱਤੀ ਹੋਈ ਜਾਣਕਾਰੀ ਸਾਨੂੰ ਕਿਸ ਤਰ੍ਹਾਂ ਲੱਗਦੀ ਹੈ। ਅਤੇ ਦੋਸਤੋ, ਹੋਰ ਵੀ ਜਿਹੜੇ ਦੋਸਤ ਮਿੱਤਰ ਨਵੇਂ ਜੁੜਨਗੇ, ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਹੋਰ ਦੋਸਤਾਂ ਮਿੱਤਰਾਂ ਤੋਂ ਵੀ ਕਰਵਾਇਓ, ਤਾਂ ਜੋ ਆਪਣੇ ਸਬਸਕ੍ਰਾਈਬਰ ਨੇ ਹੋਰ ਵਧਣ ਅਤੇ ਆਪਾਂ ਹੋਰ ਵੀ ਵਧੀਆ ਤੋਂ ਵਧੀਆ ਕੰਮ ਕਰੀਏ ਅਤੇ ਆਪਣੇ ਜਿਹੜੀ ਇਸ ਚੀਜ਼ ਦੇ ਲਈ, ਜਿਹੜੀ ਮੌਸਮ ਦੇ ਅਪਡੇਟ ਦੇ ਲਈ ਆਪਾਂ ਹੋਰ ਕੋਈ ਵਧੀਆ ਪ੍ਰੋਜੈਕਟ ਜਿਹੜਾ ਉਹ ਤਿਆਰ ਕਰਵਾਈਏ। ਅਤੇ ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਅਤੇ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਕੇ ਸਾਨੂੰ ਸਪੋਰਟ ਕਰਦੇ ਰਿਹਾ ਕਰੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।